ਅੱਜ ਅਫੀਸ਼ੀਅਲ ਤੌਰ ਤੇ ਉਮੀਦਵਾਰ ਦੇ ਤੌਰ ਤੇ ਕਾਗਜ ਪਰ ਨਾ ਆ ਸੰਜੀਪ ਜੀ ਇੱਕ ਵਾਰੀ ਫਿਰ ਮੈਂ ਤੁਹਾਡਾ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਭਾਰੀ ਗਿਣਤੀ ਚ ਆਏ ਹੋ ਜਗਾ ਜਗਾ ਤੇ ਪਾਣੀ ਪੀਣ ਦੇ ਸ਼ਰਬਤ ਦੇ ਰੂਹ ਆਫਸੇ ਦੇ ਲੰਗਰ ਲੱਗੇ ਹੋਏ ਆ ਸੋ ਬਹੁਤ ਬਹੁਤ ਤੁਹਾਡਾ ਇਸ ਗੱਲੋਂ ਸ਼ੁਕਰੀਆ ਔਰ ਆਉਣ ਵਾਲੀ 19 ਤਰੀਕ ਨੂੰ ਆਉਣ ਵਾਲੀ 19 ਤਰੀਕ ਨੂੰ ਝਾੜੂ ਦੇ ਚੋਣ ਨਿਸ਼ਾਨ ਤੇ ਕਿਉਂਕਿ ਪਹਿਲਾਂ ਵੀ ਤੁਸੀਂ ਇਸ ਲੁਧਿਆਣਾ ਬੈਸਟ ਹਲਕੇ ਤੋਂ ਆਮ ਆਦਮੀ ਪਾਰਟੀ ਤੇ ਯਕੀਨ ਕੀਤਾ ਇੱਕ ਪ੍ਰਮਾਤਮਾ ਦਾ ਭਾਣਾ ਮੰਨਣਾ ਪੈਣਾ ਕਿ ਗੋਗੀ ਜੀ ਸਾਡੇ ਦਰਮਿਆਨ ਨਹੀਂ ਰਹੇ ਤੇ ਸੰਜੀਵਰ अरोड़ा ਜੀ ਤੁਹਾਡੇ ਉਮੀਦਵਾਰ ਅੱਜ ਕਾगज ਪਰ ਦੇਣਗੇ 2-4 ਦਿਨਾਂ ਚ ਇਹ ਪਤਾ ਲੱਗ ਜੂਗਾ ਕਿ ਆਪਣਾ ਚੋਣ ਨਿਸ਼ਾਨ ਕਿੰਵੇਂ ਨੰਬਰ ਤੇ ਆ ਤੇ ਜਿਸ ਤਰੀਕੇ ਨਾਲ ਤੁਹਾਡਾ ਜੋਸ਼ ਦੇਖਣ ਨੂੰ ਮਿਲ ਰਿਹਾ ਜਨੂਨ ਦੇਖਣ ਨੂੰ ਮਿਲ ਰਿਹਾ ਉਸ ਤਰੀਕੇ ਨਾਲ ਤਾਂ ਆਪਾਂ ਚੋਣ ਨਿਸ਼ਾਨ ਜਿਨਵੇਂ ਮਰਜ਼ੀ ਨੰਬਰ ਤੇ ਹੋਵੇ ਆਉਣਾ ਆਪਾਂ ਪਹਿਲੇ ਨੰਬਰ ਤੇ ਹੀ ਆ। ਕੱਢ ਲੋ ਬੜਾ ਸਸਾ ਸਾਰੇ। ਬਹੁਤ ਅੱਛਾ ਬਹੁਤ ਬਹੁਤ ਧੰਨਵਾਦ ਹੈ ਬਹੁਤ ਬਹੁਤ ਮਿਹਰਬਾਨੀ ਹੈ। ਕੋਈ ਜ਼ਿਆਦਾ ਲੰਬੇ ਚੌੜੇ ਪਾਸ਼ਣ ਦੇਣ ਨਹੀਂ ਆਏ ਇਸ ਤੋਂ ਬਾਅਦ ਅਗਲੇ ਪ੍ਰੋਗਰਾਮ ਜਦੋਂ ਕਰਾਂਗੇ ਉਦੋਂ ਡਿਟੇਲ ਦੇ ਵਿੱਚ ਵੀ ਰੱਖਾਂਗੇ ਕਿ ਵੱਖ-ਵੱਖ ਕਲੋਨੀਆਂ ਚ ਜਾਂ ਜਿੱਥੇ ਵੀ ਸੰਜੀਵ ਜੀ ਕਹਿਣਗੇ ਉੱਥੇ ਜਾਵਾਂਗੇ ਔਰ ਤੁਹਾਡੇ ਪਿਆਰ ਸਹਿਯੋਗ ਦੀ ਲੋੜ ਹੈ ਜਿੰਨੇ ਵੀ ਦੁਕਾਨਦਾਰ ਭਰਾ ਜਿੰਨੇ ਵੀ ਸ਼ੋਰੂਮਾਂ ਵਾਲੇ ਕੰਮ ਕਰਨ ਵਾਲੇ ਉਹਨਾਂ ਨੇ ਆਪਣਾ ਕੰਮਕਾਰ ਛੱਡ ਕੇ ਬਾਹਰ ਖੜਿਆ ਹੋ ਕੇ ਸਾਨੂੰ ਮਾਨ ਸਨਮਾਨ ਦਿੱਤਾ ਹੈ ਉਹਦੇ ਲਈ ਬਹੁਤ ਬਹੁਤ ਦਿਲੋਂ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ ਦੋਨੋ ਹੱਥੋਂ ਪਰ ਜਾ ਕੇ ਦੋ ਨਾਰੇ ਲਾ ਦਿਓ ਇਨਕਲਾਬ ਬਿੰਦਬਦ ਬੋਲੇ ਸੋਨਿਹਾਲ ਅੱਜ ਆਫੀਸ਼ਲ ਤੌਰ ਤੇ ਉਮੀਦਵਾਰ ਦੇ ਤੌਰ ਤੇ ਕਾਗਜ਼ ਪਰ ਨਾ ਆ ਸੰਜੀਪ ਜੀ ਇੱਕ ਵਾਰੀ ਫਿਰ ਮੈਂ ਤੁਹਾਡਾ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਭਾਰੀ ਗਿਣਤੀ ਚ ਆਏ ਹੋ ਜਗਾ ਜਗਾ ਤੇ ਪਾਣੀ ਪੀਣ ਦੇ ਸ਼ਰਬਤ ਦੇ ਰੂਹਫਸੇ ਦੇ ਲੰਗਰ ਲੱਗੇ ਹੋਏ ਆ ਸੋ ਬਹੁਤ ਬਹੁਤ ਤੁਹਾਡਾ ਇਸ ਗੱਲੋਂ ਸ਼ੁਕਰੀਆ ਔਰ ਆਉਣ ਵਾਲੀ 19 ਤਰੀਕ ਨੂੰ ਆਉਣ ਵਾਲੀ 19 ਤਰੀਕ ਨੂੰ ਝਾੜੂ ਦੇ ਚੋਣ ਨਿਸ਼ਾਨ ਤੇ ਕਿਉਂਕਿ ਪਹਿਲਾਂ ਵੀ ਤੁਸੀਂ ਇਸ ਲੁਧਿਆਣਾ ਵੈਸਟ ਹਲਕੇ ਤੋਂ ਆਮ ਆਦਮੀ ਪਾਰਟੀ 'ਤੇ ਯਕੀਨ ਕੀਤਾ ਇੱਕ ਪ੍ਰਮਾਤਮਾ ਦਾ ਭਾਣਾ ਮੰਨਣਾ ਪੈਣਾ ਕਿ ਗੋਗੀ ਜੀ ਸਾਡੇ ਦਰਮਿਆਨ ਨਹੀਂ ਰਹੇ ਤੇ ਸੰਜੀਵਰ अरोड़ा ਜੀ ਤੁਹਾਡੇ ਉਮੀਦਵਾਰ ਅੱਜ ਕਾਗਜ਼ ਪਰ ਦੇਣਗੇ 2-4 ਦਿਨਾਂ ਚ ਇਹ ਪਤਾ ਲੱਗ ਜਾਊਗਾ ਕਿ ਆਪਣਾ ਚੋਣ ਨਿਸ਼ਾਨ ਕਿੰਨੇ ਨੰਬਰ ਤੇ ਆ ਤੇ ਜਿਸ ਤਰੀਕੇ ਨਾਲ ਤੁਹਾਡਾ ਜੋਸ਼ ਦੇਖਣ ਨੂੰ ਮਿਲ ਰਿਹਾ ਹੈ ਜਨੂਨ ਦੇਖਣ ਨੂੰ ਮਿਲ ਰਿਹਾ ਉਸ ਤਰੀਕੇ ਨਾਲ ਤਾਂ ਆਪਾਂ ਚੋਣ ਨਿਸ਼ਾਨ ਜਿੰਨੇ ਮਰਜ਼ੀ ਨੰਬਰ ਤੇ ਹੋਵੇ ਆਉਣਾ ਆਪਾਂ ਪਹਿਲੇ ਨੰਬਰ ਤੇ ਹੀ ਆ ਅੱਡ ਲੋ ਬਰਾਸਾ ਸਾਰੀ ਬਹੁਤ ਅੱਛੀ ਬਹੁਤ ਬਹੁਤ ਧੰਨਵਾਦ ਹੈ ਬਹੁਤ ਬਹੁਤ ਮਿਹਰਬਾਨੀ ਹੈ ਕੋਈ ਜ਼ਿਆਦਾ ਲੰਬੇ ਚੌੜੇ 파ਸ਼ਣ ਦੇਣ ਨਹੀਂ ਆਏ ਇਸ ਤੋਂ ਬਾਅਦ ਅਗਲੇ ਪ੍ਰੋਗਰਾਮ ਜਦੋਂ ਕਰਾਂਗੇ ਉਦੋਂ ਡਿਟੇਲ ਦੇ ਵਿੱਚ ਵੀ ਰੱਖਾਂਗੇ ਵਖ ਵਖ ਕਲੋਨੀਆਂ ਚ ਜਾਂ ਜਿੱਥੇ ਵੀ ਸੰਜੀਵ ਜੀ ਕਹਿਣਗੇ ਉੱਥੇ ਜਾਵਾਂਗੇ ਔਰ ਤੁਹਾਡੇ ਪਿਆਰ ਸਹਿਯੋਗ ਦੀ ਲੋੜ ਹੈ ਜਿੰਨੇ ਵੀ ਦੁਕਾਨਦਾਰ ਭਰਾ ਜਿੰਨੇ ਵੀ ਸ਼ੋਅਰੂਮਾਂ ਵਾਲੇ ਕੰਮ ਕਰਨ ਵਾਲੇ ਉਹਨਾਂ ਨੇ ਆਪਣਾ ਕੰਮਕਾਰ ਛੱਡ ਕੇ ਬਾਹਰ ਖੜਿਆ ਹੋ ਕੇ ਸਾਨੂੰ ਮਾਨ ਸਨਮਾਨ ਦਿੱਤਾ ਹੈ ਉਹਦੇ ਲਈ ਬਹੁਤ ਬਹੁਤ ਦਿਲੋਂ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ ਦੋਨੋਂ ਹੱਥ ਉੱਪਰ ਝਾਕੇ ਦੋਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ